ਕੈਨੇਡਾ ਇਹਨਾਂ ਵੱਲੋਂ ਇੱਕ ਹਜ਼ਾਰ ਰੁਪਏ ਦੇ। ਪਰ ਇਧਰਲੇ ਪਾਸੇ ਕਹਿ ਲਈਏ ਕਿ ਗੱਗੋ ਬੂਹੇ ਵਾਲਾ ਚਾਰ ਚਾਰ ਹੋਰ ਬੰਕੇ ਪਿੰਡ ਵਾਲਾ ਬਾਜੂ। ਲੈ ਇਧਰਲੇ ਪਾਸੇ ਹੁਣ ਟੱਕਣਾ ਕਿੱਲੇ ਕਿੱਲੇ ਆ ਕਹਿ ਲਈਏ ਕਿ ਬਲਕਾਰੇ ਦਾ, ਉਹ ਬਲਕਾਰੇ ਦਾ ਚੇਲਾ ਲੱਟੂ।
ਅਸੀਂ ਵੀਰ ਜੀ ਅੱਜ ਆਪਾਂ ਨਾ ਬੈਠੇ ਆ ਭੈਣੀ ਨਗਰ, ਬਾਬਾ ਬ੍ਰਹਮ ਜੀ ਦਾ ਜੋੜ ਮੇਲਾ ਤੇ ਕਾਲਾ ਭਲਵਾਨ ਕਬੱਡੀ ਖੇਡੀ ਬਹੁਤ ਤਗੜੀ,
ਖੋਲ ਕੇ ਬੋਲੋ। ਖਾਨਦਾਨੀ ਭਲਵਾਨ
ਜਾਣੀ ਕਿ ਸ਼ਿਸ਼ਰੇ ਵਾਲੀ ਕੁਲਜੀਤੇ ਦਾ ਚੇਲਾ ਕੁਲਜੀਤ ਭਲਵਾਨ ਨੇ ਬਹੁਤ ਤਗੜੀ ਕਬੱਡੀ ਖੇਡੀ,
ਕਾਫੀ ਪਤਾ ਨਹੀਂ
ਬਹੁਤ ਤਗੜੀ, ਜੇ ਕਹਿ ਦਈਏ ਨਾ ਬਹੁਤ ਤਗੜੀ। ਅੱਜ ਅੱਜ ਦੇ ਸਮੇਂ ਤੋਂ ਪਹਿਲਾਂ ਕਹਿੰਦੇ ਬਹੁਤ ਤਗੜੀ ਕਬੱਡੀ ਤੇ ਕਾਲਾ ਭਲਵਾਨ ਉਹਦੇ ਨਾਲ ਖੇਡਿਆ ਬਹੁਤ।
ਕੀ ਕਰਦਾ, ਸਾਨੂੰ ਪਤਾ ਗੱਲ
ਅੱਜ ਉਹ ਕਾਲੇ ਭਲਵਾਨ ਦੇ ਘਰੇ ਬੈਠੇ ਆ।
ਮੈਂ ਕਰਨਾ ਮੈਂ
ਅੱਜ ਮੇਲਾ ਇਹਦੇ ਬਹੁਤ ਤਗੜਾ ਜਾਣੀ ਕਬੱਡੀ ਦਾ ਸ਼ੋਅ ਮੈਚ ਹੋਇਆ। ਤੇ ਸ਼ੋਅ ਮੈਚ ਵੀ ਕਹਦਾ ਵੀ ਜੇ ਕਹਿ ਦਈਏ ਵੀ ਅੱਗ ਹੀ ਨਿਕਲੀ, ਬਹੁਤ ਤਗੜਾ, ਜਿਹਦੇ ਵਿੱਚ ਅਫੀਸ਼ੀਅਲ ਸਾਡਾ ਭਰਾ ਹੀਰਾ ਚੱਟੀਆਂ ਵਾਲਾ, ਕੰਮਾ ਕਬੂਤਰ ਪੱਧਰੀ ਤੇ ਨਾਲ ਚਮਕੌਰ ਸੁਰ ਸਿੰਘ, ਤੇ ਜਗਦੇਵ ਕਾਲੀਆ ਤੇ ਆਪਣਾ ਭਰਾ ਕਾਲੂ ਧਾਲੀਵਾਲ,
ਕਾਲੂ ਪਹਿਲਵਾਨ, ਕਾਲੂ ਭਲਵਾਨ ਦਾ ਧਾਰੀਵਾਲ।
ਕਾਲਜ ਵਾਲਾ।
ਜਿਹੜਾ ਜਾਣੀ ਕਿ ਮੈਂ ਪਹਿਲਾਂ ਮੈਂ ਉੱਥੇ ਕੋਚਾਂ ਦੀ ਗੱਲ ਵੀ ਕੀਤੀ, ਇੱਕ ਸ਼ੇਰ ਬੋਲਿਆ,
ਹੂੰ
ਹਾਂ, ਉਹ ਵਧੀਆ ਗੱਲ ਕੀਤੀ।
ਡੁਪਲੀਕੇਟ ਕੋਚਾਂ ਦੇ ਵੀ ਸ਼ੇਰ ਬੋਲਿਆ ਮੈਂ, ਠੀਕ ਹੈ ਨਾ।
ਮੇਰੇ ਲਈ ਬੋਲੀ ਮੈਂ, ਹਾਂ ਉਹ ਵਧੀਆ ਗੱਲ ਕੀਤੀ।
ਤੇ ਕਾਲੂ ਭਲਵਾਨ ਜਿਨ੍ਹਾਂ ਨੇ ਕਬੱਡੀ ਖੇਡੀ ਵੀ ਤੇ ਖਿਡਾਈ ਵੀ ਆ, ਜੇ ਕਹਿ ਦਈਏ ਕਬੱਡੀ ਪੜ੍ਹੀ ਤੇ ਕਬੱਡੀ ਪੜ੍ਹਾਈ ਵੀ ਆ।
ਹੂੰ ਹੂੰ
ਇੱਕ ਹੁੰਦੀ ਕਬੱਡੀ ਇਕੱਲੀ ਖੇਡਣੀ,
ਹੂੰ
ਇੱਕ ਹੁੰਦੀ ਕਬੱਡੀ ਖੇਡਣੀ ਤੇ ਖਿਡਾਉਣੀ, ਇੱਕ ਹੁੰਦੀ ਕਬੱਡੀ ਪੜ੍ਹਨੀ ਤੇ ਪੜ੍ਹਾਉਣੀ।
ਹੂੰ
ਆ ਹੀਰਾ ਵੀਰ ਆ ਕਬੱਡੀ ਬਾਰੇ ਤੁਹਾਨੂੰ ਪਤਾ ਹੀ, ਵੇਖ ਲਓ ਬਾਂਹ ਵੀ ਇੱਕ ਹੱਥ ਵੀ ਗਵਾ ਬੈਠਾ।
ਹੂੰ
ਇਹਨਾਂ ਕਬੱਡੀ ਖੇਡੀ ਵੀ ਹੈ, ਕਬੱਡੀ ਖਿਡਾਈ ਵੀ, ਕਬੱਡੀ ਪੜ੍ਹੀ ਤੇ ਕਬੱਡੀ ਪੜ੍ਹਾਈ ਵੀ ਆ। ਸਮਾਂ ਕਬੂਤਰ ਬੈਠਾ, ਕਿੰਨੇ ਕਿੰਨੇ ਪਲੇਅਰ ਇਹਦੇ ਕੋਲ ਉੱਥੇ ਖੇਡਦੇ ਆ, ਕਿੰਨਿਆਂ ਦੀ ਇਹ ਫ੍ਰੀ ਮਿਹਨਤ ਲਾਉਂਦਾ।
ਬਾਤ ਇਹਨਾਂ ਦੀ ਸਪੋਰਟ ਕਰਿਆ ਕਰੋ ਭਲਵਾਨਾਂ ਦੀ।
ਕਾਲੂ ਕਾਲੂ ਭਲਵਾਨ ਆ, ਇਹਨਾਂ ਦੀ ਸਪੋਰਟ ਕਰੋ। ਕਈ ਵਾਰ ਕਹਿੰਦੇ ਨਾ ਕੋਚ, ਮੈਂ ਇੱਕ ਸ਼ੇਰ ਵੀ ਬੋਲਿਆ ਸੀ ਕੋਚਾਂ ਦਾ, ਤੇ ਜਾਲੀ ਕੋਚਾਂ ਦਾ ਮੈਂ ਸ਼ੇਰ ਵੀ ਬੋਲਿਆ ਸੀ।
ਬੋਲਿਆ ਜਾਨੀ ਦਾ ਮੈਂ ਨਾ ਉਸਤਾਦ ਹੁਣ ਕੱਢ ਕੇ ਬੋਲ ਦਈਏ।
ਤੇ ਹੋਰ ਵੀ ਸ਼ਾਇਦ ਮੈਂ ਤੁਹਾਨੂੰ
ਮੈਂ ਤੁਹਾਡਾ ਆਪਣਾ ਮਨਦੀਪ ਸਰਾਂ, ਕਬੱਡੀ ਕਮੈਂਟਰ ਕਾਲੀ ਵਾਲਾ। ਅੱਜ ਤੁਹਾਨੂੰ ਮੈਂ ਇੱਕ ਸੱਚਾਈ ਦੱਸਣ ਜਾ ਰਿਹਾ। ਅੱਜ ਕਾਲੇ ਭੈਣੀ ਦੇ ਘਰੇ ਬਾਈ ਦੇ ਬੈਠੇ ਆ।
ਹਾਂ,
ਇੱਥੇ ਬਹੁਤ ਸਾਰੇ ਬੁਲਾਰੇ ਆਉਂਦੇ, ਸਾਰੇ ਸਾਡੇ ਭਰਾ, ਸਾਰਿਆਂ ਦਾ ਰੁਜ਼ਗਾਰ, ਪਰ ਮੈਂ ਤੁਹਾਨੂੰ ਥੋੜੀ ਚਾਨਣੀ ਚਾਨਣਾ ਪਾ ਰਿਹਾ ਸੋਨੀ ਛੰਨ ਵਾਲੇ ਚੈਨਲ ਦੇ ਜ਼ਰੀਏ ਕਿ ਕਾਲਾ ਭੈਣੀ ਜਦੋਂ ਕਬੱਡੀ ਖੇਡਿਆ, ਕੱਦੀ ਭਲਵਾਨ ਆਪਣਾ ਸ਼ਿਸ਼ਰ ਦਾ ਕੁਲਜੀਤ ਸਿੰਘ ਪਹਿਲਵਾਨ ਖੇਡਿਆ ਕਬੱਡੀ, ਤੇ ਆਪਣੇ ਸ਼ਿਸ਼ਰ ਵਾਲੇ ਕਾਲੇ ਹੋਣੀ, ਜਹਿੰਦਰ ਕਲਸੀ ਬਾਈ, ਭੂਰਣਾ ਗਿੰਦਰ, ਹੋਰ ਵੱਡੇ ਵੱਡੇ ਮਾਝੇ ਦੇ ਮੱਲ ਤੇ ਟੀਟੀ ਰਾਜੋ ਕਾ ਸਮਾਂ ਬਣਾ ਲਿਆ। ਮੈਂ ਉਦੋਂ ਵੀ ਇਹਨਾਂ ਲਈ ਬੋਲ ਬੋਲੇ। ਮੇਰਾ ਉੱਨੀ ਸੌ ਉਨਾਨਵੇਂ ਦਾ ਬਰਥ ਆ ਤੇ ਮੈਨੂੰ ਅੱਜ ਸੋਲ੍ਹਵਾਂ ਸਾਲ ਚੜ੍ਹ ਗਿਆ ਮਾਝੇ ਆਉਂਦਾ, ਤੇ ਇਹਨਾਂ ਦੇ ਪੈਰਾਂ ਪਿੱਛੇ ਮੈਂ ਅੱਜ ਵੀ ਆਉਣਾ। ਇਹਨਾਂ ਦੀ ਪਹਿਲੇ ਵੀ ਕੌਡੀ ਬੋਲੀ ਆ ਤੇ ਮੈਨੂੰ ਮਾਝੇ ਦੇ ਸੰਗਤਾਂ ਬਹੁਤ ਪਿਆਰ ਸਤਿਕਾਰ ਦਿੰਦੀਆਂ। ਅੱਜ ਮੈਂ ਕਾਲੇ ਭੈਣੀ ਦੇ ਪਿਆਰ ਸਦਕਾ ਅੱਜ ਵੀ ਮੇਰਾ ਮਾਣ ਵਧਾਇਆ ਤੇ ਬਾਕੀ ਤੁਹਾਨੂੰ
ਬਹੁਤ ਬਹੁਤ ਧੰਨਵਾਦ ਸਾਡੇ।
ਇਹ ਭਾਈ ਖਾਲਸਾ ਵੀ।
ਹੁਣ ਮੈਂ ਨਾ ਗੱਲ ਕਰ ਗੱਲ ਕਰਨ ਲੱਗਾ ਇੱਕ।
ਬਾਕੀ ਮੈਂ ਬੇਨਤੀ ਕਰਦਾ ਵੀ ਜਿੱਥੇ ਇੱਕ ਮਿੰਟ, ਜਿੱਥੇ ਮੈਂ ਬੈਠਾ ਵੀਰ ਜੀ, ਕਾਲਾ ਭਲਵਾਨ ਸਾਡਾ ਬੱਚਾ ਵਾ, ਇਹ ਪਿਛੋਕੜ ਭਲਵਾਨ ਆ,
ਠੀਕ ਗੱਲ ਕੀਤੀ ਨਾ ਮੈਂ ਫਿਰ
ਭਰਾ ਸਾਡਾ,
ਕਾਲ ਪਲ
ਖਾਨਦਾਨੀ ਭਲਵਾਨ, ਕਾਰਜ ਭਲਵਾਨ, ਬਹੁਤ ਇੰਟਰਨੈਸ਼ਨਲ
ਭਰਾ ਸਾਡਾ ਛੋਟਾ ਹੈ।
ਨਾ ਭਰਾ ਭਰਾ।
ਜੱਦੇ ਭਲਵਾਨ ਤੇ ਛਿੰਦਾ ਭਲਵਾਨ, ਕਾਰਜ ਪਹਿਲਵਾਨ ਤੇ ਧੇਬਾ ਭਲਵਾਨ, ਇਹ ਖਾਨਦਾਨੀ ਭਲਵਾਨ ਆ, ਅਸੀਂ ਉਹਦੇ ਘਰੇ ਬੈਠੇ ਆ ਨਾਲ
ਹੂੰ ਬੇਬਾ। ਹੂੰ ਹੂੰ
ਅੱਜ ਕੱਲ ਨਾ ਦੂਜਾ ਸੋਨੀ ਵੀਰ, ਸਾਡੇ ਕਮੈਂਟਰ ਵੀ, ਸਾਡੇ ਵੀਰ ਕਮੈਂਟਰ ਵੀ ਜਿਹੜੀ ਆਪਣੀਆਂ ਟੀਮਾਂ ਬਣਾਈ ਫਿਰਦੇ ਆ,
ਗੁਜ਼ਾਰੀ ਬੈਠੇ ਆ। ਬਾਕੀ ਆਹ ਗੱਲ ਨਾ ਉਸਤਾਦ ਸੁਣ ਸੁਣ, ਹਾਂ ਲਿਖ ਲਿਖ, ਆ ਵੀ ਬੋਲ।
ਹੂੰ
ਪਤਾ ਨਹੀਂ ਕੀ ਲਿਖੀ ਫਿਰਦੇ ਆ। ਕਮੈਂਟਰ ਸਾਡਾ ਵੀ ਆਪਣੇ ਨਾਂ ਤੇ ਟੀਮਾਂ ਬਣਾ ਕੇ ਪਿੰਡ ਪਿੰਡ ਤੁਰੇ ਫਿਰਦੇ ਆ,
ਤੇ ਰਿੰਪੇ ਹਰਾ ਜਾਂਦੇ ਆ,
ਹੂੰ
ਆਪਦੇ ਨਾਂ ਦੀ ਟੀਮਾਂ ਬਣਾ ਕੇ, ਪਤਾ ਨਹੀਂ ਕੀ ਨਾਂ ਰੱਖ ਲੈਂਦੇ, ਮੈਨੂੰ ਨਹੀਂ ਇਹਦੇ ਬਾਰੇ ਪਤਾ।
ਰਿੰਪੇ ਤੇ ਰਾਜਾ ਵਾ।
ਤੇ ਮੈਂ ਡੁਪਲੀਕੇਟ ਕੋਚਾਂ ਬਾਰੇ ਬੋਲਣ ਲੱਗਾ, ਕਿਸੇ ਵੀਰ ਨੇ ਲਿਖਿਆ,
ਆ ਲੈ ਆ।
ਰਿੰਪਾ ਰਾਜਾ ਆਪਣਾ।
ਇੱਕ ਮਿੰਟ ਬਾਈ।
ਆਂਦਾ ਨਾ ਕੋਈ ਫੜਿਆ ਬੰਦਾ ਨਾ ਕੋਈ ਕੌਡੀ ਪਾਈ ਏ, ਨਾ ਕੋਈ ਫੜਿਆ ਬੰਦਾ ਨਾ ਕੋਈ ਕੌਡੀ ਪਾਈ ਏ, ਹੱਥ ਉਹਨਾਂ ਦੇ ਮਿੱਤਰੋ ਅੱਜ ਕੱਲ ਕੌਡੀ ਆਈ ਹੈ।
ਹਾਂਜੀ, ਕਬੱਡੀ ਪਾਈਏ, ਅੱਜ ਕੱਲ ਕਬੱਡੀ ਆਈ।
ਅਸੀਂ ਬੜੀ ਖੇਡੀ ਹੈ ਕੌਡੀ, ਇਹ ਨਿਤ ਝੂਠ ਸੁਣਾਉਂਦੇ ਨੇ।
ਹਾਂਜੀ,
ਹਾਂ
ਆਹ ਕੱਪੜੇ ਚੁੱਕਣ ਵਾਲੇ ਅੱਜ ਕੱਲ ਕੋਚ ਕਹਾਉਂਦੇ ਨੇ,
ਕੋਚ ਕੋ ਹੁੰਦੇ।
ਹਾਂ
ਜਿਹੜੇ ਕੱਛੇ ਕੁੱਛੇ ਪਲੇਅਰਾਂ ਨੂੰ ਚੁੱਕਦੇ ਤੁਰੇ ਫਿਰਦੇ ਮਗਰ,
ਹਾਂ ਹੂੰ
ਹਾਂਜੀ ਹਾਂਜੀ,
ਤੇ ਜਿਹੜੇ ਕਈ ਵਾਰ ਪਲੇਅਰ ਜ਼ਿਆਦਾ ਗਰਮ ਹੋ ਜੇ ਜਾਂ ਉਹਨੂੰ ਗਰਮੀ ਲੱਗੇ ਪੱਖੀ ਪੁੱਖੀ ਝੱਲਦੇ ਆ, ਉਹ ਵੀ ਕੋਚ ਕਹਾਉਂਦੇ ਆ।
ਹੂੰ
ਜੱਗ ਵਿੱਚ ਕੋਸਾ ਪਾਣੀ ਤੌਲੀਏ ਚਿੱਟੇ ਰੰਗ ਦੇ ਨੇ,
ਬੱਲੇ ਬੱਲੇ।
ਹੂੰ
ਜੱਗ ਵਿੱਚ ਕੋਸਾ ਪਾਣੀ ਤੌਲੀਏ ਚਿੱਟੇ ਰੰਗ ਦੇ ਨੇ, ਝੂਠ ਤੇ ਛਿੱਟੇ ਮਾਰਨ ਵਾਲ ਮਾਰਨ ਲੱਗਿਆਂ ਜਮਾਂ ਨਾ ਸੰਗਦੇ ਨੇ,
ਹਾਂਜੀ, ਜਮਾਂ ਨਾ ਸੰਗਦੇ ਨੇ।
ਹੂੰ
ਝੂਠ ਤੇ ਛਿੱਟੇ ਮਾਰਨ ਲੱਗਿਆਂ ਜਮਾਂ ਨਾ ਸੰਗਦੇ ਨੇ। ਰਿੰਪੇ ਜਿਨ੍ਹਾਂ ਕੋਲੇ ਡਿਗਰੀ ਉਹੀ ਗੇਮ ਘਮਾਉਂਦੇ ਨੇ, ਆ ਕੱਪੜੇ ਚੁੱਕਣ ਵਾਲੇ ਅੱਜ ਕੱਲ ਕੋਚ ਕਹਾਉਂਦੇ ਨੇ।
ਹਾਂਜੀ, ਕਮਾਉਂਦੇ ਨੇ, ਕੋਚ ਕਹਾਉਂਦੇ ਨੇ।
ਬਹੁਤ ਵਧੀਆ ਸਿਰਾ ਬਈ ਸਿਰਾ।
ਸਾਰਿਆਂ ਨੂੰ ਨਹੀਂ ਕਹਿੰਦੇ, ਸਾਰਿਆਂ ਨੂੰ ਨਹੀਂ ਕਹਿੰਦੇ ਕੋਚ, ਕਈ ਚੰਗੇ ਖਿਡਾਰੀ ਸੀ।
ਇਹ ਸ਼ੇਰ ਲਿਖਿਆ ਇਹਦੇ ਲੰਮਾ
ਸਹੀ ਗੱਲ ਆ,
ਜਿੱਦਾਂ ਕੋਚ
ਐ ਬੋਲਦੇ ਆ ਗਿਆ ਵਾ।
ਸਹੀ ਗੱਲ।
ਧਾਲੀਵਾਲ ਬੈਠਾ, ਮੈਂ ਜਿਹੜੇ ਬੈਠੇ ਉਹਨਾਂ ਦੀ ਗੱਲ ਕਰਨ ਲੱਗਾ।
ਹਾਂ, ਜਿਹੜੇ ਬੈਠੇ ਆ
ਹਾਂ
ਕੋਚ ਰਵਿੰਦਰ ਧਾਲੀਵਾਲ ਬੈਠਾ, ਸੰਮਾ ਕਬੂਤਰ ਬੈਠਾ, ਹੀਰਾ ਠੱਟੀਆਂ ਵਾਲਾ ਬੈਠਾ, ਕਾਲਾ ਭੈਣੀ ਵਾਲਾ ਬੈਠਾ
ਕਟਗਾ ਹੀਰਾ ਪਹਿਲਵਾਨ ਤੇ ਚਮਕੌਰ ਘੁਲਦਾ ਰਿਹਾ ਆਪਣਾ।
ਤੇ ਚਮਕੌਰ ਕੁਸ਼ਤੀ ਗਿਆ।
ਹੂੰ
ਹਾਂ, ਕੁਸ਼ਤੀ ਚ ਆ ਗਿਆ ਉਹ।
ਸਾਰਿਆਂ ਨੂੰ ਨਹੀਂ ਕਹਿੰਦੇ ਕੋਚ, ਕਈ ਚੰਗੇ ਖਿਡਾਰੀ ਸੀ, ਤਕਨੀਕਾਂ ਰਹਿੰਦੇ ਦੱਸਦੇ ਜੋ ਆਪਣੇ ਸਮੇਂ ਸ਼ਿਕਾਰੀ ਸੀ।
ਹਾਂਜੀ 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 ਹਾਂਜੀ
ਜਿੱਦਾਂ ਕਾਲੂ ਭਲਵਾਨ ਦੇ ਚੰਡੇ ਚੇਲੇ ਬਲ ਕੇ, ਦੁੱਲਾ ਸ਼ਹੀਦਾਂ ਵਾਲਾ, ਕਈ ਹੋਰ ਵੀ ਹੈਗੇ ਆ, ਛੀਪਾ ਹੋ ਗਿਆ, ਸੀਤਾ
ਹਾਂ, ਸਹੀ ਗੱਲ ਆ। ਹਾਂ, ਹੋਰ ਵੀ ਬਹੁਤ ਸਾਰੇ ਆ।
ਗੋਪੀ ਗੁਲਜ਼ਾਰੀ ਹੋਣੀ
ਬਲੇਰਾਂ ਵਾਲਾ, ਜਿੱਦਾਂ ਨਾਲ ਸਮੇਂ ਕਬੂਤਰ ਦੀ ਗੱਲ ਕਰੀਏ ਗੋਪੀ ਤੇਜਾ ਸਿੰਘ ਵਾਲਾ,
ਹਾਂਜੀ ਹਾਂਜੀ,
ਸਭ ਤੋਂ ਮੇਰਾ ਕਹਿਣਾ ਮਾਝੇ ਚ ਪਾਲੀ
ਹੂੰ
ਗੁਰਦਾਸ ਬਾਕੀਪੁਰੀਆ, ਜਿੱਦਾਂ ਹੀਰੇ ਦੀ ਗੱਲ ਕਰਦੇ ਪਾਲੀ ਪਨਗੋਟੇ ਹੋਣੀ, ਸਾਰੇ ਆਂਦੇ ਸਾਰੇ ਨੂੰ ਕਹਿੰਦੇ ਕੋਚ ਕਈ ਚੰਗੇ ਖਿਡਾਰੀ ਸੀ, ਤਕਨੀਕਾਂ ਰਹਿੰਦੇ ਦੱਸਦੇ ਜੋ ਅੱਜ ਸਮੇਂ ਸਮੇਂ ਸ਼ਿਕਾਰੀ ਸੀ।
ਪਾਲੀ ਪਨਕੋਟੇ ਵਾਲੇ ਦਾ ਸਭ ਤੋਂ ਮਾਝੇ ਦਾ ਪਹਿਲਾਂ ਖੇਡਿਆ ਵਾ ਮੇਰੇ।
ਛਿੱਟੇ ਮਾਰ ਮਹਿਕਮੇ ਵਾਲੇ ਇਹਨਾਂ ਨੂੰ ਖੂੰਜੇ ਲਾਉਂਦੇ ਨੇ,
ਹੂੰ
ਪੂੰਝੇ ਲਾਉਂਦੇ ਨੇ ਨਾਲੇ ਅੱਜ ਕੱਲ ਕੋਚ ਕਹਾਉਂਦੇ
ਆ ਕੱਪੜੇ ਚੁੱਕਣ ਵਾਲੇ ਅੱਜ ਕੱਲ।
ਉਹ ਕਹਾਂ
ਨੇ।
ਉਹ ਕਾਲਾ ਆ ਕੇ
ਬਹੁਤ ਬਹੁਤ ਵਧੀਆ।
ਇਹ ਸ਼ੇਰ, ਇਹ ਸ਼ੇਰ ਲਿਖਿਆ ਵਾ, ਇਹ ਸ਼ੇਰ
ਅੱਜ ਮੇਲਾ ਤੇ ਕਮਾਲ ਹੋ ਗਿਆ। ਆ ਗਾਣਾ ਸੁਣੋ ਨਵਾਂ ਆ ਰਿਹਾ, ਸੁਗੇ
ਆ ਦੂਜਾ
ਸੁਣੀ
ਹੂੰ
ਨਾਮ ਸੁਗੇ ਨਾਮ ਵਿੱਚ ਬੋਲੇ ਇੱਕ। ਹਾਂ
ਉਹ ਪਾ ਦਾਂਗੇ ਸੁਗੇ ਚੱਲ
ਉਹ ਆ ਭਾਊ ਹੈ ਆਈਸਕ੍ਰੀਮ ਵਾਲਾ,
ਨਹੀਂ ਨਹੀਂ
ਚਲ ਬਣਾ ਹੁਣ।
ਆਈਸਕ੍ਰੀਮ ਖਾਣੀ ਗੱਲ ਕਰੋ।
ਕੀ ਕਹਿੰਦਾ ਮਗਾਈ ਇਹਦੇ।
ਲਓ ਵੀ ਸੁਣੋ ਸਾਰੇ ਹੁਣ।
ਹੂੰ
ਮੁੰਡਾ ਮਾਲਵੇ ਤੋਂ ਆਉਂਦਾ ਮਾਝੇ ਨਿੱਤ ਵੇ, ਉਹ ਮੁੰਡਾ ਮਾਲਵੇ ਤੋਂ ਆਉਂਦਾ ਮਾਝੇ ਨਿੱਤ ਵੇ, ਜਿਹਦਾ
ਮਾਲਵਾ ਚੱਲਦਾ ਨਹੀਂ ਆਉਣਾ ਹੀ ਆ।
ਆਪਣਾ ਤਾਂ ਲਾਈ
ਲੱਗੇ ਨਾ ਕਬੱਡੀ ਬਿਨਾਂ ਚਿੱਤ ਵੇ।
ਸੁਣ ਗੱਲ।
ਗੱਲ ਸੁਣ, ਉਹ ਮੁੰਡਾ ਮਾਲਵੇ ਤੋਂ ਆਉਂਦਾ ਮਾਝੇ ਨਿੱਤ ਵੇ, ਉਹ ਜਿਹਦਾ ਲੱਗੇ ਨਾ ਕਬੱਡੀ ਬਿਨਾਂ ਚਿੱਤ ਵੇ।
ਹੂੰ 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 ਨਾ ਥੋੜਾ ਸਾਰਿਆਂ ਦੀ ਫੋਟੋ ਫੋਟੋ ਲੈ ਨਾਲ
ਜਦੋਂ ਬੋਲ ਬੋਲੇ ਕਰਾਰੇ ਫਿਰ ਸੁਣਦੇ ਆ ਸਾਰੇ, ਜਦੋਂ ਬੋਲ ਬੋਲੇ ਕਰਾਰੇ ਫਿਰ ਸੁਣਦੇ ਆ ਸਾਰੇ। ਯਾਰਾਂ ਤੋਂ ਵਾਰਦਾ ਜਿੰਦ ਉਹ ਨਹੀਂਓ ਪੈਰ ਪਿੱਛੇ ਹਟਦਾ, ਜਦੋਂ ਪੈਂਦੀਆਂ ਨੇ ਰੇਡਾਂ ਲੱਗਦੇ ਆ ਜੱਫੇ, ਤੇ ਜ਼ੋਰ ਲੱਗੇ ਡੋਲਿਆਂ ਤੇ ਪੱਟਦਾ, ਉਹ ਜ਼ੋਰ ਲੱਗੇ ਡੋਲਿਆਂ ਤੇ ਪੱਟਦਾ।
ਜੀ ਓਏ। ਅੰਦਰ ਸ਼ਰਾਬਾਂ ਦੀ ਡੋਲ ਲੰਦੀਆਂ ਆਹ ਕਰ ਫੇਰ
ਜਦੋਂ ਕਾਲਗੀ ਵਾਲੇ ਨੇ ਲੈਣਾ ਹੋਵੇ ਮੈਂ ਤੇ ਫੇਰ ਨਹੀਂ ਉਹ ਪਿੱਛੇ ਹਟਦਾ।
ਪਿੱਛੇ ਹਟਦਾ।
ਓਏ ਆ ਵੀ ਓਏ ਖਾ ਓਏ, ਆ ਵੀ ਪਾਲਾ ਅੰਦਰ ਓਏ, ਆ ਪਾਲਾ,
ਉਹ ਜਿਹੜਾ
ਇਹ ਨਹੀਂ, ਇਹ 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 ਵਿੱਚ ਪੈ ਗਏ,
ਆ ਅੰਤਰਾ ਪਾਓ, ਆ ਅੰਤਰਾ ਪਾ।
ਓਏ ਗੱਲ
ਇਹ ਪਏ।
ਪੈ ਗਿਆ ਅੰਤਰਾ।
ਸੁਣ, ਉਹ ਜਿਹੜਾ ਸੁੱਗੇ ਦੇ ਚਰਚੇ ਕਰਾਉਂਦਾ ਤੇ ਹਰ ਹਰ ਕੋਲੇ ਗੱਲ ਰੱਖਦਾ।
ਤੂੰ ਕਹਿੰਦੇ ਹਰਦਿਆਲ ਦੇ ਗਏ, ਤੂੰ ਕਹਿੰਦੇ ਹਰਦਿਆਲ ਦੇ ਬਣਾ।
ਉਹ ਜਿਹੜਾ ਹਾਂ ਉਹ ਜਦੋਂ ਜਿਹੜਾ ਹਰਦਿਆਲ ਦੇ ਕਰਾਉਂਦਾ ਚਰਚੇ ਤੇ ਹਰ ਕੋਲੇ ਗੱਲ ਰੱਖਦਾ। ਜਦੋਂ ਪੈਂਦੀਆਂ ਨੇ ਰੇਡਾਂ ਤੇ ਲੱਗਦੇ ਆ ਜੱਫੇ, ਤੇ ਡੋਲ ਜ਼ੋਰ ਲੱਗੇ ਡੋਲਿਆਂ ਤੇ ਪੱਟਦਾ।
ਆਵੇਂ ਪਾਉ ਕੋਈ ਖੰਗ ਬੈਸਕਰੀਮ ਵਾਲਾ।
ਤੇ ਜਿਹਦੀ ਮਾਲਵੇ ਦੇ ਵਿੱਚ ਸਰਦਾਰੀ ਆ, ਪੱਕੀ ਮਾਝੇ ਵਾਲਿਆਂ ਦੇ ਨਾਲ ਯਾਰੀ ਆ। ਤੇ ਜਿਹਦੀ ਮਾਲਵੇ ਦੇ ਵਿੱਚ ਸਰਦਾਰੀ ਆ, ਪੱਕੀ ਮਾਝੇ ਵਾਲਿਆਂ ਦੇ ਨਾਲ ਯਾਰੀ ਆ। ਲੱਗੀ ਮਹਿਫਲ ਚ ਵੜਦੀ ਗਰਾਰੀ ਆ, ਜਿਵੇਂ ਸੰਮੇ ਕਬੂਤਰ ਦੀ ਹੀਰੇ ਨਾਲ ਯਾਰੀ ਆ, ਜਿਵੇਂ ਚਕੌਰੇ ਦੀ ਤੇ ਸੰਮੇ ਦੀ ਅੜਦੀ ਗਰਾਰੀ ਆ। ਅੱਗੇ ਸੁਣੋ
ਇਹ ਕਾਲੂ ਭਲਵਾਨ ਦੇ ਨਾਲ ਸਾਡੀ ਸਰਦਾਰੀ ਆ। ਸਾਡੀ ਸਰਦਾਰੀ ਸਾਡਾ ਭਰਾ ਛੋਟੇ ਨਾਲ, ਸਾਡੀ ਛੋਟੇ ਭਰਾ ਕਾਲੂ ਪਹਿਲਵਾਨ ਨਾਲ ਸਰਦਾਰੀ ਆ।
ਬੜਾ ਓਏ ਨਹੀਂ ਓਏ ਅੱਗੇ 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 ਟੱਪਾ ਸੁਣੋ ਅੱਗੇ।
ਬੋਲ ਇਤਰਾ ਬੋਲ, ਬੋਲ ਲਾ।
ਮਾਝੇ ਵਾਲਿਆਂ ਦੇ
ਸ਼ਿੰਗਾਰੀ ਆ।
ਸ਼ਿੰਗਾਰੀ
ਆਪਾਂ
ਨਾਲ ਯਾਰੀ ਆ,
ਆ।
ਅੱਗੇ ਉਧਰ ਭੈਣ ਮੰਗ ਖਾ ਗਾ।
ਲੱਗੀ ਮਹਿਫਲ ਚ ਵੜਦੀ ਗਰਾਰੀ ਆ, ਲੱਗੀ ਮਹਿਫਲ ਚ ਵੜਦੀ ਗਰਾਰੀ ਆ।
ਕਾਲੇ ਭਲਵਾਨ ਦੇ ਘਰ ਵੀ ਅੱਜ ਮਹਿਫਲ
ਉਹ ਨਾ ਨਹੀਂ,
ਉਹਨੇ ਗੱਲ
ਸ਼ਿੰਗਾਰੀ ਆ।
ਉਹ ਨਹੀਂ
ਸਮਝਾ ਦਿੱਤੀ ਮੈਨੂੰ ਸਾਰੀ ਆ, ਰੌਲਾ ਨਹੀਂ ਕਿਸੇ ਨਾਲ ਵੱਟਦਾ। ਉਹ ਜਦੋਂ ਪੈਂਦੀਆਂ ਨੇ ਰੇਡਾਂ ਲੱਗਦੇ ਆ ਜੱਫੇ, ਤੇ ਜ਼ੋਰ ਲੱਗੇ ਡੋਲਿਆਂ ਤੇ ਪੱਟਦਾ, ਉਹ ਜ਼ੋਰ ਲੱਗੇ ਡੋਲਿਆਂ ਤੇ ਪੱਟਦਾ। ਜਿਹਨੇ ਦਿਲ ਵਿੱਚ ਜਿਹਨੇ ਦਿਲ ਚ
ਪਹਿਲਵਾਨ ਦੇ ਘਰ ਮਹਿਫਲ ਸੱਜਦੀ ਆ, ਇਹ ਵੀ ਪਤਾ
ਹਾਂ
ਵਸਾ ਲਿਆ ਕਬੱਡੀ ਨੂੰ, ਉਹ ਕਾਲੇ ਨੇ ਦਿਲ ਚ ਵਸਾ ਲਿਆ ਕਬੱਡੀ ਨੂੰ, ਉਹ ਭੈਣੀ ਵਾਲੇ ਨੇ ਵਸਾ ਲਿਆ ਦਿਲ ਚੋਂ ਕਬੱਡੀ ਨੂੰ, ਜਿਹਨੇ ਦਿਲ ਚੋਂ ਵਸਾ ਲਿਆ ਕਬੱਡੀ ਨੂੰ, ਦਾਗ ਲੱਗਣ ਦਿੱਤਾ ਖੇਡ ਸਾਡੀ ਨੂੰ। ਉਹ ਕਾਲੇ ਭੈਣੀ ਨੇ ਵਸਾ ਲਿਆ ਦਿਲ ਚੋਂ ਕਬੱਡੀ ਨੂੰ, ਉਹ ਦਾਗ ਲੱਗਣ ਦਿੱਤਾ ਖੇਡ ਸਾਡੀ ਨੂੰ। ਜਿਹਨੇ ਦਿਲ ਚੋਂ ਵਸਾ ਲਿਆ ਕਬੱਡੀ ਨੂੰ, ਦਾਗ ਲੱਗਣ ਦਿੱਤਾ ਖੇਡ ਸਾਡੀ ਨੂੰ। ਨਾਮ ਬੋਲਦਾ ਖਿਡਾਰੀਆਂ ਦੇ ਚੁਣ ਚੁਣ ਕੇ, ਨਾਮ ਬੋਲਦਾ ਖਿਡਾਰੀਆਂ ਦੇ ਚੁਣ ਚੁਣ ਕੇ, ਫਿਰ ਆਉਂਦਾ ਨਜ਼ਾਰਾ ਬੜਾ ਸੁਣ ਕੇ, ਫਿਰ ਆਉਂਦਾ ਨਜ਼ਾਰਾ ਬੜਾ ਸੁਣ ਕੇ, ਦੁੱਖ ਲੱਗੇ ਨਾ ਕਿਸੇ ਨੂੰ ਸੱਟ ਦਾ।
ਆਨੰਦ ਲੈ ਮਹਾ ਲਾਲਾ ਲੰਗਰ ਜੀ ਓਏ।
ਉਹ ਜਦੋਂ ਪੈਂਦੀਆਂ ਨੇ ਰੇਡਾਂ ਲੱਗਦੇ ਆ ਜੱਫੇ, ਤੇ ਜ਼ੋਰ ਲੱਗੇ ਡੋਲਿਆਂ ਤੇ ਪੱਟ ਦਾ, ਤੇ ਜ਼ੋਰ ਲੱਗੇ ਡੋਲਿਆਂ ਤੇ ਪੱਟ ਦਾ।
ਹੁਣ ਚੱਲਿਆ ਕਿ ਨਹੀਂ ਉਹਦੇ? ਚਲੋ ਜਣੇ ਆਈਸਕ੍ਰੀਮ ਖਵਾ ਜੀ। ਆ ਇੱਥੇ ਆਈ ਬੂਹੇ ਗੜੀ ਐ ਨਹੀਂ ਜਾਣਾ ਉਰੇ।
ਤੂੰ ਐਵੇਂ ਨਾ ਜਾਣੀ ਮਨਦੀਪ ਨੂੰ,
ਓਏ ਓਏ ਹੁਣ ਹੀ ਆ ਇੱਥੇ ਆਈ, ਉੱਥੇ ਗੱਡੀ ਲੈ ਜਾਣਾ ਹੀ।
ਹਾਂ
ਮੈਂ ਤੈਨੂੰ ਬਾਅਦ ਟੱਪ ਮੈਂ ਤੈਨੂੰ ਟੱਪਾ ਸੁਣਾਉਣਾ ਬਾਅਦ ਚ ਇੱਥੇ ਬੈਠ ਕੇ।
ਜਾਂ ਕੋਈ ਕਦੋਂ ਜਾਣਾ, ਕਦੋਂ ਜੀ?
ਤੂੰ ਐਵੇਂ ਨਾ ਜਾਣੀ ਮਨਦੀਪ ਨੂੰ ਤੇ ਕੰਮ ਉਹਨੇ ਸਿਰਾ ਕੀਤੇ ਆ। ਨੀ ਤੂੰ ਐਵੇਂ ਨਾ ਜਾਣੀ ਹਰਦਿਆਲ ਨੂੰ, ਨੀ ਸੁੱਗੇ ਵਾਲੀ ਨੂੰ ਤੇ ਕੰਮ ਉਹਨੇ ਸਿਰਾ ਕੀਤੇ ਆ।
ਹੁਣ ਜਾਣਾ ਬੰਦ ਹੋ ਗਿਆ ਕੰਮ, ਪਤਾ ਕਦੋਂ ਰਹਿ ਗਿਆ। ਹਾਂ ਜਾਣਾ ਹੀ ਚਲਾ ਕੇ ਹੁਣ ਖੜਾ ਰਹਿ ਗਿਆ ਇੱਥੇ।
ਹੂੰ
ਆਹੋ ਆਇਆ ਇਹਨੂੰ ਆਹੋ ਇਹਨੂੰ ਜਾ ਖਵਾ ਕੇ ਜਾ ਇਹਨਾਂ ਨੂੰ।
ਐਵੇਂ ਨਾ ਜਾਣੀ ਮਨਦੀਪ ਨੂੰ ਤੇ ਕੰਮ ਉਹਨੇ ਸਿਰਾ ਕੀਤੇ ਆ। ਕਿਤੇ ਕੱਲੀ ਨੂੰ ਬਿਠਾ ਕੇ ਤੈਨੂੰ ਦੱਸੂ ਤੇ ਘੁੱਟ ਸਬਰਾਂ ਦੇ ਪੀਤੇ ਆ।
ਬਹਿ ਜਾਓ ਤੇ ਮੈਂ ਆਈਸਕ੍ਰੀਮ ਖਵਾਉਣੇ ਆ। ਕੀਤੇ ਆ।
ਕਾਲੀਏ ਵਾਲਾ ਗੱਲਾਂ ਲੈ ਕੇ ਠੋਕ ਠੋਕ ਕੇ, ਉਹ ਕਾਲੀਏ ਵਾਲਾ ਲੈ ਕੇ ਗੱਲਾਂ ਠੋਕ ਠੋਕ ਕੇ, ਜ਼ਬਾਨ ਦਾ ਇਹ ਪੁੱਤ ਜੱਟ ਦਾ। ਜਦੋਂ ਪੈਂਦੇ ਨੇ ਰੇਡਾਂ ਤੇ ਲੱਗਦੇ ਆ ਜੱਫੇ, ਤੇ ਜ਼ੋਰ ਲੱਗੇ ਡੋਲਿਆਂ ਤੇ ਪੱਟ ਦਾ।
ਲੱਗੇ।
ਦਾ ਬਸ ਕਰੋ, ਠੀਕ ਹੈ ਨਾ।
ਸਹੀ ਆ।
ਦਿਲੋਂ ਸਤਿਕਾਰਾ ਮੱਖੀ ਵਾਲਾ ਕਹਿੰਦਾ ਵੀ ਮੈਂ ਬਾਜ਼ੀਆਂ ਮਾਰਨੀਆਂ, ਇਹਦਾ ਵੀ ਮਾਣ ਸਤਿਕਾਰ ਕਰਿਓ ਜਿੰਨੀ ਜੋਗੇ।
ਬਹੁਤ ਬਹੁਤ ਧੰਨ, ਵੱਡੀ ਜ਼ਿੰਮੇਵਾਰੀ ਸਾਡੇ ਕਾਲੇ ਭੈਣੀ ਵਾਲੇ ਵੀਰ ਦੀ, ਬਹੁਤ ਸਤਿਕਾਰਯੋਗ ਭਰਾ ਸਾਡਾ
ਕਾਲੀਏ ਵਾਲਿਆ ਇੱਧਰ ਗੱਲ ਸੁਣੀ, ਬਾਈ ਜੀ ਕਹਿੰਦੇ ਵੀ ਮਾਈਕ ਨੂੰ ਗੋਪਾਲੇ ਵਾਲੇ ਨੂੰ ਦੇ ਦੇ।
ਆਪ ਪਟਵਾਰੀ ਆ ਉਹਨੇ, ਉਹ ਵੀ ਭਰਾ ਸਾਡਾ ਆਇਆ, ਹਰ ਇੱਕ ਦੀ ਰੋਜੀ ਰੋਟੀ ਆਪਾਂ ਉਹਨੂੰ ਵੀ ਸਮਾਂ ਦਿੰਨੇ ਆ। ਹਾਂ, ਬਹੁਤ ਧੰਨਵਾਦ। ਇੱਧਰ ਸਾਡਾ ਕਹਿੰਦੇ ਭੋਲਾ ਭਗਵਾਨਪੁਰੇ ਵਾਲਾ ਨੌਜਵਾਨ ਸਾਹਿਬ ਵੱਲੋਂ ਵੱਡੇ ਪੱਧਰ ਤੇ ਮਾਨ ਸਨਮਾਨ ਕਹਿੰਦੇ ਭੋਲੇ ਭਗਵਾਨਪੁਰੇ ਵਾਲੇ ਦਾ ਵੀਰ ਦਾ।
ਲਓ ਚਲੋ ਸਤਕਾਰ ਵਾਲਾ ਸਾਹਮਣੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਰੇਡ ਪਾਉਣ ਨੂੰ ਵਧਿਆ ਹੋਇਆ। ਚਾਰ ਤਿਆਰ ਹੋਰ ਬੰਕੇ ਪਿੰਡ ਦਾ ਬਾਜੂ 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 ਵਿੱਚ ਰੇਡ ਪਾਉਣ ਨੂੰ ਅੱਗੇ ਵਧ ਗਿਆ। ਚਾਰ ਜਾਫੀ ਤੇ ਚੌਹਾਂ ਜਾਫੀਆਂ ਦੇ ਉੱਪਰ ਵੱਡਾ ਧਾਵਾ। ਇਹ ਆ ਜੀਵਨ, ਇਹ ਆ ਜੀਵਨ, ਇੱਕ ਆ ਜੀਵਨ ਤੇ ਗੁਲਾਬ ਚੱਬੇ ਵਾਲਾ, ਇਹ ਆ ਗੁਲਾਬ ਚੱਬੇ ਵਾਲਾ ਖੇਡ ਗਰਾਊਂਡ ਦੇ ਵਿੱਚ ਵੱਡੀ ਟੱਕਰ, ਪਰ ਵੇਖਾਂਗੇ ਪੁਆਇੰਟ ਰੇਡਰ ਦਾ। ਪਿੰਡ ਵਾਲੇ ਗੋਰੇ ਗੋਰੇ ਦੀ ਰੇਡ ਪਈ ਹੋਈ ਹੈ। ਪੱਚੀ ਕਹਿੰਦੇ ਸਾਉਣ ਤੇ ਨੌ ਅਗਸਤ ਹੈ, ਗੁਰਦੁਆਰਾ ਪਿੱਪਲ ਸਾਹਿਬ ਰੱਖੜ ਪੁੰਨਿਆ ਦੇ ਵੱਡਾ ਕਬੱਡੀ ਦਾ ਮਹਾ ਮੁਕਾਬਲਾ ਹੋਣਾ ਹੈ। ਮਹਾਂਪੁਰਖ ਵੱਡੇ ਸੱਦੇ ਦਿੰਦੇ ਆ Majha ਖਾਲਸਾ ਕਰਿਆਲਾ ਤੇ ਨਾਲ ਕਹਿੰਦੇ ਸੋਹਣਗੇ ਪ੍ਰਤਾਪ ਦੀਆਂ ਟੀਮਾਂ ਦੇ ਵਿਚਾਲੇ ਬਹੁਤ ਤਗੜਾ ਮੁਕਾਬਲਾ ਖੇਡਿਆ ਜਾਣਾ ਹੈ। ਚਾਲੋ ਗੱਭਰੂ ਦਾ ਪਾਰ ਰੇਡ ਬਾਊ ਐਸ ਦੇ ਖੇਡ ਮੈਦਾਨ 'ਚ ਅਗਲੀ ਰੇਡ ਪਾਉਣ ਨੂੰ ਵਾਧਾ ਹੋਇਆ ਕਿ ਖੇਡਾਂ ਦਾ ਪੰਜਾਬ ਵਿੱਚ ਹੋਰ ਵੀ ਬਥੇਰੀਆਂ ਕੌਡੀ ਲਈ ਚਾਹੀਦੀਆਂ ਦਿਲਾਂ 'ਚ ਦਲੇਰੀਆਂ, ਤਾਂ ਹੀ ਲੰਨੇ ਆਣੀਆਂ ਮੱਲ ਵੱਜੇ ਵੱਡੀ ਕਿ ਰਚੀ ਆ ਪੰਜਾਬੀਆਂ ਦੇ ਖੂਨ 'ਚ ਕਬੱਡੀ। ਚਾਰ ਤਿਆਰ ਨੇ, ਲੱਧੂ ਵਾਲਾ ਪ੍ਰੀਤ ਕਹਿੰਦੇ ਰੰਧਾਵੇ ਪਰਿਵਾਰ ਦਾ ਗੱਭਰੂ ਤਿਆਰ ਆ, ਭਰਾ ਕਹਿੰਦੇ ਚੱਬੇ ਪਿੰਡ ਵਾਲਾ ਗੁਲਾਬ ਗੁਰੂ ਦਾ ਖਾਲਸਾ ਤੇ ਦਵਿੰਦਰ ਕੋਟ ਕਾਲੂ ਫੈਸਲੇ ਦਿੰਦਾ। ਉਹਦੇ ਛੋਟਾ ਵੀਰ ਗੱਲ ਕਰਦਾ। ਇਧਰਲੇ ਪਾਸੇ ਦੁੱਲਾ ਗੱਗੋ ਬੁਹੇ ਵਾਲਾ। ਲੈ ਵੀ ਨਾਨਕਾ ਤੇਰੇ ਦੋ ਜੱਫੇ ਬਲਰਾਜ ਸਿੱਧੂ ਕੈਨੇਡਾ ਤੇ ਰਾਜਕਰਨ ਸਿੱਧੂ ਕੈਨੇਡਾ, ਇਹਨਾਂ ਵੱਲੋਂ ਇੱਕ ਹਜ਼ਾਰ ਰੁਪਏ ਦੇ। ਪਰ ਇਧਰਲੇ ਪਾਸੇ ਕਹਿ ਲਈਏ ਕਿ ਗੱਗੋ ਬੂਹੇ ਵਾਲਾ, ਆਹ ਗੱਗੋ ਬੂਹੇ ਵਾਲਾ, ਇਹ ਆ ਛੋਟਾ ਦੁੱਬਰ ਸ਼ੇਰ ਆ ਬਲਜਿੰਦਰ ਗੱਟੂ ਦੇ ਪਿੰਡ ਦਾ ਕਹਿ ਲਈਏ ਕਿ ਜਾਮਾ ਖੇਡ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਨੂੰ ਅੱਗੇ ਵਧ ਗਿਆ। ਤੇ ਉਸਤਾਦ ਜੀ ਕਰ ਦੋ ਗੱਲ। ਆਹ ਸਿਰ ਵੀ ਨਾਨਕ ਦੀਆਂ ਰੇਡਾਂ ਦੇ ਇੱਕ ਹਜ਼ਾਰ ਹੈ। ਨਾਨਕ ਕਹਿੰਦੇ ਬਡਾਲੀ ਡੋਗਰਾਂ ਵਾਲਾ, ਉਹਦੀਆਂ ਦੋ ਰੇਡਾਂ ਜਿਹੜੀ ਮਾਇਆ ਲੱਗੀ ਦਿਲੋਂ ਸਤਿਕਾਰ ਕਰਦੇ ਭਰਾਵਾਂ ਦਾ, ਐਨ ਆਰ I ਵੀਰਾਂ ਦਾ। ਲਓ ਸਾਹਮਣੇ ਕਾਕੇ ਦੀ ਰੇਡ ਪਈ ਹੋਈ ਹੈ ਤੇ ਪੁਆਇੰਟ ਢਾਵੀਂਗਾ ਨਿਸ਼ਾਨ ਨੇ ਕਹਿੰਦੇ ਸਤਾਰਾਂ ਤਰੀਕ ਸਤਾਰਾਂ ਜੁਲਾਈ ਨੂੰ ਕਹਿੰਦੇ ਸੋਨੇ ਦੀ ਰਿੰਗ ਪਾਈ ਹੈ। ਚਾਰ ਤਿਆਰ ਆ ਦੁੱਬਲੀ ਵਾਲਿਆ, ਆਓ ਦੱਸ ਦੁਨੀਆ ਨੂੰ ਵੀ ਅੱਜ ਦੁੱਬਲੀ ਵਾਲਾ ਮੰਗੀ ਭੈਣੀ ਪਿੰਡ ਚ ਆਇਆ। ਜਾਂ ਕਹਦੇ ਬਰਾਜ ਕੇ ਪਿੰਡ ਵਾਲੇ ਨੂੰ, ਜਾਂ ਕਹਿ ਬਲਕਾਰੇ ਦੇ ਚੇਲੇ ਨੂੰ, ਜਾਂ ਕਹਿ ਖੁਸ਼ ਨੂੰ ਵੀ ਆਹ ਸੁੱਕਾ ਨਾ ਜਾਵੇ, ਇੱਥੇ ਰੱਖੋ ਨੌਜਵਾਨਾਂ ਤੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ ਦਰਾਜ ਕੇ ਭਲਵਾਨ ਕੇ ਪਿੰਡ ਵਾਲਾ ਆਹ ਕੁੱਕੂ ਟਰਾਈਆਂ ਕਰਦਾ ਪੁਆਇੰਟ। ਲਓ ਜਾਫੀ ਚਾਰ ਹੈ ਤੇ ਚੌਹਾਂ ਦੇ ਵਿੱਚੋਂ ਹੁਣ ਵੇਖਾਂਗੇ ਕੌਣ ਕੌਣ ਡੱਕ ਕੇ ਬੱਲੇ ਬੱਲੇ ਕਰਾਊਗਾ। ਉਧਰਲੇ ਪਾਸੇ ਬਿੱਲਾ ਪਟਵਾਰੀ ਸਾਡਾ ਭਰਾ ਵੱਡੇ ਮਾਨ ਦੇ ਗਿਆ, ਵੱਡਾ ਧੰਨਵਾਦ ਕਰਾਂਗੇ। ਲੈ ਵੀ ਜੱਫਾ ਲਾਉਣਾ ਪੈਣਾ ਕਿ ਧੰਨਵਾਦ ਕਰਾਂਗੇ ਵੱਡੇ ਸਤਿਕਾਰ। ਲੈ ਵੀ ਨਾਨਕਾ ਇੱਕ ਹਜ਼ਾਰ ਆ ਗਈ ਇੱਕ ਹਜ਼ਾਰ ਦੀ ਜਗੜਿਆ।
ਜਗਣਿਆ ਇੱਕ ਹਜ਼ਾਰ ਦੀ ਆ ਗਈ ਹੈ, ਜਾਂ ਕਹਦੇ ਦੁੱਬਲੀ ਪਿੰਡ ਵਾਲੇ ਮੰਗੀ ਨੂੰ ਇੱਕ ਹਜ਼ਾਰ ਦੀ ਕੰਨੀ ਨੂੰ ਹੱਥ ਕਹਿੰਦੇ ਆਹ ਦੁੱਬਲੀ ਪਿੰਡ ਵਾਲੇ ਮੰਗੀ ਨੇ ਪਾ ਲਿਆ ਇੱਕ ਹਜ਼ਾਰ ਦੀ ਕੰਨੀ ਨੂੰ ਦੁੱਬਲੀ ਪਿੰਡ ਦਾ ਮੰਗੀ। ਤੇ ਦੂਜੀ ਸਾਈਡ ਤੇ ਕਹਿੰਦੇ ਬਡਾਲੀ ਡੋਗਰਾ ਪਿੰਡ ਦਾ ਆਹ ਨਾਨਕ ਦੇ ਪੁਆਇੰਟ ਜੱਫ।
ਬੱਲਪੁਰੀਆ ਬਾਬੇ ਕੁਲਵੰਤ ਸਿੰਘ ਮੱਗੇ ਦਾ ਪੁੱਤਰ ਕਹਿ ਲਈਏ, ਖੇਡ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਅੱਗੇ ਵਧਿਆ। ਇਹ ਆ ਜੁੱਲੀ ਬੱਲਪੁਰੀਆ, ਕਦੇ ਅਰਬਲ ਦੀਆਂ ਗੱਲਾਂ ਚੱਲਦੀਆਂ, ਪਰ ਇਧਰਲੇ ਪਾਸੇ ਲੱਧੂ ਵਾਲਿਆ ਚੌਵੀ ਤਰੀਕ ਨੂੰ ਬਾਸਰ ਕੇ ਹੁੰਦਲ ਦੇ ਵਿੱਚ ਵੱਡਾ ਮੈਚ ਆ ਭਰਾ ਦਾ, ਗੱਲਾਂ ਵੱਡੀਆਂ। ਲੈ ਇਧਰਲੇ ਪਾਸੇ ਹੁਣ ਟੱਕਣਾ ਕਿੰਨੇ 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 ਬੱਲੇ ਬੱਲੇ ਕਰਾਉਣੀ, ਹੁਣ ਤਾਂ ਪੁਆਇੰਟ ਕਹਿ ਲਈਏ ਕਿ ਪ੍ਰੀਤ।
ਆਓ ਮੈਦਾਨ ਦੇ ਵਿੱਚ ਦਿਆਲਪੁਰੀਆ ਰੇਡ ਪਾਉਣ ਨੂੰ ਵਾਧਾ ਹੋਇਆ, ਚਾਰ ਤਿਆਰ ਨੇ, ਟੱਕਰ ਕਿਹਦੇ ਨਾਲ ਹੈ ਵੀਰਾ ਦੱਸ ਕੀ ਫੈਸਲੇ ਆ? ਜੱਗਾ ਉਂਗਲਾਂ ਖੜੀਆਂ ਕਰਦਾ ਕੋਈ ਲੰਘ ਲੈਣ ਦੇ ਛੰਦਰਿਆ, ਲੰਘ ਲੈਣ ਦੇ।
ਇਹ ਵੱਡੇ ਵੱਡੇ ਖਿਡਾਰੀਆਂ ਦਾ ਪਿੰਡ ਆ ਤੇ ਭਰਾ ਕਹਿੰਦੇ ਆਪਣਾ ਨਾਂ ਨਾ ਲਿਓ, ਕੋਈ ਚੱਕਰ ਨਹੀਂ, ਦੁਨੀਆ ਜਾਣਦੀ ਭਰਾਵਾਂ ਨੂੰ। ਲਓ ਇਧਰਲੇ ਪਾਸੇ ਜੀਵਨ, ਇੱਕ ਆ ਜੀਵਨ, ਇੱਕ ਮਾਣੂ ਵਾਲਾ ਜਿਹੜਾ ਕਹਿੰਦੇ ਕੈਨੇਡਾ ਦੇ ਵਿੱਚ ਉਹ ਬੱਲੇ ਬੱਲੇ ਕਰਾ ਲਿਆ ਦੁਨੀਆ ਦੇ ਵੱਡੇ ਕਹਿੰਦੇ ਜਦੋਂ ਕਾਲੀ ਗਾਨੀ ਉਹ ਖਰੀਦੀ ਸੰਗਰੂਰ ਤੋਂ, ਆਹ ਘੋਲੀਆਂ ਅਮਰਜੀਤ ਵੇਦਾ ਲਿਆ ਦੂਰ ਤੋਂ। ਲਓ ਇਧਰਲੇ ਪਾਸੇ ਹਾਂਜੀ ਉਸਤਾਦ ਜੀ ਕਰ ਦੋਗਾ।
ਲਓ ਕਹਿੰਦੇ ਭੂਰੇ ਕੋਨੇ ਵਾਲਾ ਅਮਰ ਪਰੇਡ ਪਾਉਣ ਨੂੰ ਵਧਿਆ ਹੋਇਆ। ਇਹ ਕਹਿੰਦੇ ਭੂਰਿਆਂ ਵਾਲੇ ਗਿੰਦਰ ਦਾ ਚੰਡਿਆ ਚੇਲਾ ਵਾਲਕਾ, ਪਰ ਜਗਣਾ ਟਰਾਈਆਂ ਕਰਦਾ ਕਿ ਲੱਕੀ ਲੱਕੀ ਹੁੰਦੀ ਮਿੱਤਰੋ ਵਿੱਚ ਕੈਨੇਡਾ ਦੇ, ਆਓ ਮੈਂ ਵਰਦੇ ਵੇਖੇ ਡਾਲਰ ਜੱਫਿਆਂ ਦੇ ਰੇਡਾਂ ਦੇ, ਮੈਂ ਵਰਦੇ ਵੇਖੇ ਡਾਲਰ ਆਓ ਜੱਫਿਆਂ ਦੇ ਰੇਡਾਂ ਦੇ।
ਐਕਸ਼ਨ ਜਮਾਤ ਲਿਆ ਕੋਈ ਐਕਸ਼ਨ ਨਹੀਂ ਲਿਆ ਲਿਆ।
ਮਾਵੇ ਪਿੰਡ ਦਾ ਕਹਿੰਦੇ ਤਾਬਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੋਇਆ। ਪੂਲਿਆਂ ਵਾਲਾ ਅਰਸ਼ਵੀਰ ਸਿੰਘ ਤਿਆਰ ਹੈ। ਇਹ ਕਹਿੰਦੇ ਪੂਲੇ ਪਿੰਡ ਵਾਲਾ ਅਰਸ਼ਦੀਪ ਸਿੰਘ ਲੰਮਾ ਸਮਾਂ ਕਹਿੰਦੇ ਸ਼ਹੀਦ ਭਾਈ ਲਖਵੀਰ ਸਿੰਘ ਜੀ ਵਾਲਾ ਅਗਲੀ ਰੇਡ ਪਾਉਣ ਨੂੰ ਵਧਿਆ ਹੋਇਆ ਕਿ ਖੇਡਦਾ ਕਬੱਡੀ ਵੇਖੋ ਪੁੱਤ ਜੱਟ ਦਾ, ਨਾੜ ਯਾਰਾਂ ਵਾਂਗੂ ਦਾ ਧੂੜਾ ਫੜਦਾ, ਪੱਟ ਲੈ ਜੇ ਝੰਡੀ ਫਿਰ ਫੜਦਾ ਨਾ ਹੋਰ ਨਹੀਂ।
ਆਹ ਸੋਨਾਲੀਕਾ ਜਿੰਨਾ ਕਹਿੰਦੇ ਜੱਟ ਵਿੱਚ ਜ਼ੋਰ ਨਹੀਂ।
ਸੋਨੋਲੀਕਾ ਬਿੱਲੋ ਜੱਟ ਵਿੱਚ ਜ਼ੋਰ ਨਹੀਂ।
ਲਓ ਸੋਨਾਲੀਕਾ ਜਿੰਨਾ ਕਹਿੰਦੇ ਜੱਟ ਵਿੱਚ ਜ਼ੋਰ ਨਹੀਂ। ਆ ਵੀ ਕਹਿ ਲਈਏ ਕਿ ਖਿਡਾਰੀਆਂ ਦੇ ਪਿੰਡਾਂ ਦਾ, ਇੱਥੋਂ ਦੇ ਖਿਡਾਰੀ ਵੀ ਬੜੇ ਮਸ਼ਹੂਰ, ਪਰ ਇਧਰਲੇ ਪਾਸੇ ਟੱਕਰ ਟੱਕਰ ਟੱਕਰ, ਔਰ ਟੱਕਰ ਤੇ ਚੱਕਰ, ਚੱਕਰ ਤੇ ਟੱਕਰ। ਪਰ ਦੇਖਾਂਗੇ ਹੁਣ ਖੇਡ ਗਰਾਊਂਡ ਦੇ ਵਿੱਚ ਜੱਫਾ ਲੱਗ ਗਿਆ ਹੀਰਾ ਭਲਵਾਨ ਜੀ, ਜੱਫਾ ਲੱਗ ਗਿਆ। ਉਧਰਲੇ ਪਾਸੇ ਬਲਰਾਜ ਸਿੱਧੂ ਕੈਨੇਡਾ ਤੇ ਜੁਗਰਾਜ ਕਰਨ ਕਰਨ ਸਿੱਧੂ ਯੂਕੇ ਵੱਲੋਂ
ਹਰ ਇੱਕ ਜੱਫਾ ਪੰਜ ਸੌ ਦਾ, ਹਰੇਕ ਜੱਫਾ ਪੰਜ ਸੌ ਦਾ। ਆਓ ਤੱਕ ਦੇ ਖੇਡ ਮੈਦਾਨ ਦੇ ਵਿੱਚ ਐਸੇ ਪਿੰਡ ਵਾਲਾ ਗੱਭਰੂ ਹੈ, ਆ ਤੁਹਾਡੇ ਪਿੰਡ ਵਾਲਾ। ਜੇ ਤਾਂ ਵਾਕਈ ਭੇਜੇ ਦੀਆਂ ਕਬੱਡੀਆਂ ਵਧੀਆ ਲੱਗਦੀਆਂ ਕਿ ਤਾੜੀ ਭੇਜੇ ਦੇ ਨਾਂ ਦੇ ਮਾਰਦੇ ਭੈਣੀ ਵਾਲੇ, ਪਰ ਦੋ ਨੰਬਰ ਤੋਂ ਪੁਆਇੰਟ ਜਿਹੜਾ ਇਸ ਵੇ ਕਹਿੰਦੇ ਧਾਵੀ ਦੇ
ਸਿੰਘ ਜੀ ਪੱਤੂ ਸ਼ਾਹ ਵੱਲੋਂ ਪੰਜ ਸੌ ਰੁਪਏ ਦੀ ਆ ਮੇਰੇ ਵੀਰਿਆ, ਇਹ ਖਿਆਲ ਦੇ ਵਿੱਚ ਰੱਖ ਲਈ। ਪਰ ਇਧਰਲੇ ਪਾਸੇ ਗੱਗੋ ਬੂਹੇ ਵਾਲਾ ਆਓ ਖੇਡ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਨੂੰ ਅੱਗੇ ਵਧਿਆ। ਚਾਰ ਜਾਫੀ, ਇੱਕ ਕੰਨੀ ਤੇ ਕੌਣ ਲੱਗਾ, ਇੱਕ ਕੰਨੀ ਤੇ ਕਹਿੰਦੇ ਆਪਣਾ ਬਾਜੂ ਲੱਗਾ ਹੋਇਆ, ਪਰ ਇਧਰਲੇ ਪਾਸੇ ਟਰਾਈਆਂ ਵੱਡੀਆਂ, ਪਰ ਦੇਖਾਂਗੇ ਪੁਆਇੰਟ ਦੁੱਲੇ।
ਜਾਣ ਕੇ ਬੱਲੇ ਆਵੇ ਟੋਕਰਾ ਚਕਾ ਦੀ ਆਣ ਕੇ, ਟੋਕਰੇ 'ਚ ਭਾਰ ਨਹੀਂ, ਟੋਕਰਾ ਚਕਾ ਦੀ ਆਣ ਕੇ। ਲਓ ਸਾਹਮਣੇ ਖੇਡ ਮੈਦਾਨ 'ਚ
ਜੇ ਪ੍ਰੀਤ ਹੁਣ ਜੱਫਾ ਲੱਗ ਗਿਆ, ਐਨ ਆਰ I ਭਰਾ ਵੱਲੋਂ, ਰਾਜ ਕਰਨ ਹੋਣਾ ਵੱਲੋਂ ਕਹਿੰਦੇ ਇੱਕ ਹਜ਼ਾਰ ਦਿੱਤਾ ਜਾਣਾ, ਇੱਕ ਬਲਰਾਜ ਕੈਨੇਡਾ ਵੱਲੋਂ ਆਹ ਇੱਕ ਹਜ਼ਾਰ ਦਿੱਤਾ ਜਾਣਾ। ਪ੍ਰੀਤ ਆਹ
ਇੱਥੇ ਰੱਖੋ ਪ੍ਰੀਤ, ਇਹ ਆ ਪ੍ਰੀਤ ਇੱਕ ਹਜ਼ਾਰ ਰੁਪਏ ਦਾ ਜੱਫਾ।
ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਜੱਫਿਆਂ ਦੇ ਮੁੱਕਣੀ ਹੈ। ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਆਹ ਗੱਲ ਜੱਫਿਆਂ ਦੇ ਮੁੱਕਣੀ ਨੇ। ਚਾਰ ਤਿਆਰ ਨੇ, ਕਦੀ ਸੱਜੇ ਕਦੀ ਖੱਬੇ, ਕੌਣ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ, ਕਿ ਬਾਜ ਵਰਗੀ ਨਿਗਾਹ ਹੁੰਦੀ ਹੈ ਜਿਹੜੇ ਧਾਵੀਆਂ ਦੀ, ਹੱਥ ਜਾਫੀ ਨੂੰ ਲਾ ਹੀ ਜਾਂਦੇ ਨੇ।
ਇਧਰਲੇ ਪਾਸੇ ਉਸਤਾਦ ਕੇ ਭੇਜੇ ਦਾ ਦੇਸੀ ਘਿਓ ਦੇ ਟੀਮ ਨਾਲ ਗੱਲਾਂ ਚੱਲ ਗਈਆਂ। ਅੱਜ ਵੱਡੇ ਮਾਨ ਸਨਮਾਨ ਸਾਡਾ ਭਰਾ ਕਾਲਾ ਬਹਿਰੀਨ ਲਾਈਵ ਤੱਕਣ ਡਿਆ। ਲੋ ਇਧਰਲੇ ਪਾਸੇ ਟੱਕਰ, ਇਹ ਆ ਗੁਲਾਬ ਉਹ ਚੱਬੇ ਵਾਲਾ।
ਸੌ ਦੀ ਆ ਗਈ, ਪੰਜ ਸੌ ਦੀ ਆ ਗਈ। ਭੂਰੇ ਕੋਨੇ ਵਾਲਾ ਕਹਿੰਦੇ ਪੰਜ ਸੌ ਦੀ ਰੇਡ ਪਾਉਣ ਨੂੰ ਅੱਗੇ ਵਧਿਆ ਹੋਇਆ। ਇਹ ਭੂਰਿਆਂ ਵਾਲੇ ਗਿੰਦਰ ਦਾ ਚੰਗਾ ਚੇਲਾ ਬਾਲਕਾ, ਆਹ ਕਾਕਾ ਕੋਚ ਮਾਨ ਕਰਦਾ ਗੱਭਰੂ ਦੀ ਖੇਡ ਤੇ। ਆਹ ਗੱਭਰੂ ਜਿਹੜਾ ਹੁਣ ਰੇਡ ਪਾਉਣ ਨੂੰ ਵਧਿਆ ਹੋਇਆ। ਟੱਕਰਾ ਕਹਿੰਦੇ ਪੈਂਕੇ ਪਿੰਡ ਵਾਲੇ ਬਾਜੂ ਦੇ ਨਾਲ ਹੈ, ਸ਼ਿਸ਼ਰੇ ਵਾਲੇ ਕੁਲਜੀਤ ਦਾ ਚੰਡਿਆ ਹੋਇਆ ਚੇਲਾ ਬਾਲਕਾ।
ਜੇ ਤੂੰ ਜੱਫਾ ਲਾਉਣਾ, ਬਲਰਾਜ ਸਿੱਧੂ ਕੈਨੇਡਾ ਤੇ ਰਾਜਕਰਨ ਸਿੱਧੂ ਕੈਨੇਡਾ ਤੇ ਗੁਰਲਾਲ ਸਾਡਾ ਵੀਰ ਸਿੱਧੂ, ਗੱਲਾਂ ਵੱਡੀਆਂ ਚੱਲਣਗੀਆਂ ਅੱਜ। ਪ੍ਰੀਤ ਮਿੱਤਰ ਕਹਿੰਦੇ ਗੱਡਾ ਨੋਟਾਂ ਦਾ ਲਿਆਏ ਲੱਦ ਕੇ, ਅੱਜ ਗੱਡਾ ਨੋਟਾਂ ਦਾ। ਕਹਿੰਦੇ ਗੱਲ ਗੱਲ ਤੇ ਮਾੜਾ ਕਹਿਣਾ ਔਰ ਦਸਤੂਰ ਹੋ ਗਿਆ ਲੋਕਾਂ ਦਾ, ਕਦੇ ਖੂਨ ਚੂਸਣਾ ਔਰ ਕੰਮ ਹੁੰਦਾ ਸੀ ਜੋਕਾਂ ਦਾ। ਤੂੰ ਬਚ ਕੇ ਰਿਹਾ ਕਰ, ਔਰ ਲੋਕੀ ਨਾ ਚੰਗੇ ਨੇ, ਦਾਤਰੀ ਦੇ ਇੱਕ ਪਾਸੇ ਤੇ ਦੁਨੀਆ ਦੇ ਦੋ ਪਾਸੇ ਦੰਦੇ ਨੇ। ਲਓ ਇਧਰਲੇ ਪਾਸੇ ਵੱਡੀ ਟੱਕਰ ਆ ਕੇ ਲਈਏ ਕਿ ਬਲਕਾਰੇ ਦਾ, ਉਹ ਬਲਕਾਰੇ ਦਾ ਚੇਲਾ ਲੱਟੂ ਮੇਲਾ, ਪਰ ਦੇਖਾਂਗੇ ਪੁਆਇੰਟ ਦੁੱਲੇ ਦਾ।
ਦੁੱਲਾ ਫੜਨਾ ਬਾਹਲਾ ਔਖਾ ਹੈ। ਸੁਰ ਸਿੰਘ ਇਹ ਤਾਬੇ ਦਾ ਚੰਡਿਆ ਹੋਇਆ ਚੇਲਾ ਬਾਲਕ ਜਿਹੜਾ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਕਦੀ ਸੁਰ ਸਿੰਘ ਇਹ ਤਾਬੇ ਦੀਆਂ ਗੱਲਾਂ ਹੁੰਦੀਆਂ, ਕਦੀ ਮਾਵੇ ਪਿੰਡ ਦੇ ਤਾਬੇ ਦੀਆਂ ਗੱਲਾਂ ਹੁੰਦੀਆਂ। ਸਾਹਮਣੇ ਚਾਰ ਤਿਆਰ ਨੇ ਕਿ ਗੁੰਡੇ ਪੱਟਾਂ ਤੋਂ ਹੀ ਜੱਜੇ, ਹਰ ਤਰ੍ਹਾਂ ਦਾ ਹੀ ਕੱਛਾ, ਕਿਤੇ ਚੱਲੇ ਤਕਨੀਕ, ਕਿਤੇ ਚੱਲਦਾ ਏ ਧੱਕਾ। ਆਹ ਕਰਦਾ ਕਬੱਡੀ ਨੂੰ ਪੰਜਾਬ ਦਾ ਪਿਆਰ ਬੱਚਾ ਬੱਚਾ, ਕਰਦਾ ਕਬੱਡੀ ਨੂੰ ਪੰਜਾਬ ਦਾ ਪਿਆਰ ਬੱਚਾ ਬੱਚਾ। ਲਓ ਤਾਬੇ ਦੀ ਰੇਡ ਪਈ ਹੋਈ ਹੈ, ਟਰਾਈ ਕਿਨੇ ਲੱਧੂ ਵਾਲਾ ਪ੍ਰੀਤ, ਪ੍ਰੀਤ ਹਰੇਕ ਹਜ਼ਾਰ ਓਏ।
ਸੁੱਗਾ ਸਾਹਿਬ ਜੀ, ਜਾਫੀਆਂ ਦੇ ਲਈ ਜਿਹੜਾ ਵੀ ਜਾਫੀ ਜੱਫਾ ਲਾ ਦੇਵੇਗਾ, ਰਾਜਕਰਨ ਸਿੱਧੂ ਯੂਕੇ, ਬਲਰਾਜ ਕੈਨੇਡਾ ਤੇ ਗੁਰਲਾਲ ਕਹਿੰਦਾ ਪੰਜ ਪੰਜ ਸੌ ਰੁਪਏ ਦੇ ਵੱਡੇ ਮਾਣ ਹੋਣਗੇ ਮਿੱਤਰੋ।
ਪੁਆਇੰਟ ਕਹਿੰਦੇ ਧਾਵੀ ਦਾ ਚੱਲ
ਉਧਰਲੇ ਪਾਸੇ ਕਮੇਟੀ ਦਾ ਵੀ ਧੰਨਵਾਦ ਕਰਾਂਗੇ, ਪਰ ਆ ਕਹਿ ਲਈਏ ਕਿ ਜੋਬਨ ਦੁੱਬਲੀ ਵਾਲਾ, ਉਹ ਜੋਬਨ ਦੁੱਬਲੀ ਵਾਲਾ ਤੇ ਦੂਜੇ ਪਾਸੇ ਦੁੱਲਾ, ਉਹ ਦੁੱਲਾ, ਉਹ ਦੁੱਲਾ ਤੇ ਜੋਬਨ।
ਤਲਵੰਡੀ ਤੋਂ ਰੌਣਕਾਂ ਲੱਗਣੀਆਂ। ਸਾਡੇ ਕੁਲਦੀਪ ਸਿੰਘ ਜੀ ਸਰਪੰਚ ਤਲਵੰਡੀ ਵਾਲੇ ਵੱਡੇ ਸੱਦੇ ਦਿੰਦੇ ਆ। ਫਰੰਦੀਪੁਰੀਆ ਗੋਪੀ ਤੇ ਬਾਬਾ ਆਤਮਾ ਸਿੰਘ ਦੀ ਕਬੱਡੀ ਅਕੈਡਮੀ ਘਰਿਆਲੇ ਦਾ ਵੱਡਾ ਮੈਚ ਹੋਣਾ। ਉਹ ਤਕੜੇ ਖੇਡ ਮੈਦਾਨ 'ਚ ਗੱਭਰੂ ਦੀ ਰੇਡ ਪਈ ਹੋਈ ਹੈ, ਚਾਰ ਤਿਆਰ ਹੈ। ਇਹ ਕਹਿੰਦੇ ਇਸੇ ਪਿੰਡ ਵਾਲਾ, ਇਹ ਕਹਿੰਦੇ ਇਸੇ ਪਿੰਡ ਵਾਲਾ। ਹੁਣ ਟੱਕਰ ਪ੍ਰੀਤ ਦੇ ਨਾਲ। ਲਾਸਟ ਦੋ ਦੋ ਕਬੱਡੀਆਂ ਬਾਕੀ। ਓ ਭੈਣੀ ਵਾਲੇ ਉਹਦਾ ਸਵਾਦ ਕੀ ਕੀ ਖਿਆਲ ਆ ਤਾੜੀ ਬਾਰੇ?
ਲੈ ਤਾੜੀ ਮਾਰ ਦਿਓ ਮੇਰੇ ਭਰਾ।
ਅਮਰਤ ਦੀ ਅਗਲੀ ਰੇਡ ਫੇਰ ਪੰਜ ਸੌ ਦੀ ਹੋਵੇਗੀ। ਜੁਗਣੀ ਕਹਿੰਦੇ ਭੈਣੀ ਵਾਲਾ ਵੀਰ ਕਹਿੰਦਾ। ਧੰਨਵਾਦ ਕਰਦੇ ਬਲਜਿੰਦਰ ਸਿੰਘ ਜੀ, ਸਾਡੇ ਵੀਰ, ਦਿਲੋਂ ਸਤਿਕਾਰ ਆ ਸਾਰੇ ਭਰਾਵਾਂ ਦਾ। ਏ ਆ ਇੱਥੇ ਰੱਖੋ ਨੌਜਵਾਨਾਂ, ਇਹ ਪਿੰਡ ਵਾਲਾ
ਇੱਥੇ ਰੱਖੋ ਗੱਭਰੂਆ, ਇੱਥੇ ਰੱਖ, ਇੱਥੇ ਰੱਖ ਕਰਮੂ ਵਾਲਿਆ। ਇਹ ਅੰਮ੍ਰਿਤ, ਇਹ ਅੰਮ੍ਰਿਤ ਖੇਡ ਗਰਾਊਂਡ ਦੇ ਵਿੱਚ ਆ ਬੱਲੇ ਬੱਲੇ।
ਇਹ ਟਵਾਲ ਪਿੰਡ ਦਾ ਖੁਸ਼ ਆ, ਆਹ ਖੁਸ਼ ਆ ਟਵਾਲ ਪਿੰਡ ਵਾਲਾ ਕਹਿੰਦੇ ਜਿਹਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਈ ਹੈ। ਲਓ ਸਾਹਮਣੇ ਸਲਵਿੰਦਰ ਸਿੰਘ ਜੀ ਜਥੇਦਾਰ, ਪ੍ਰਗਟ ਸਿੰਘ ਜੀ ਪ੍ਰਧਾਨ, ਨਿਰਮਲ ਸਿੰਘ ਜੀ ਜਥੇਦਾਰ, ਨਛੱਤਰ ਸਿੰਘ ਜੀ ਸਰਪੰਚ, ਮਰਜਿੰਦਰ ਸਾਡਾ ਵੀਰ, ਦਿਲੋਂ ਸਤਿਕਾਰ ਕਰਦੇ ਆ। ਲਓ ਸਾਹਮਣੇ ਖੇਡ ਮੈਦਾਨ 'ਚ ਕਹਿੰਦੇ ਜੀਵਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਓਏ ਕੋਚ ਨੂੰ ਅਮਰਤ ਆਖੀ ਜਾਂਦਾ ਨਹੀਂ ਦੀਦਾ ਨਹੀਂ ਐਨਕਾਂ ਹੀਰੀਆਂ ਕਰਵਾਵੇ।
ਚਾਰ ਬੂਹਾ ਪਿੰਡ ਹੈ ਗੱਭਰੂ ਜਿਹੜਾ ਹੁਣ ਰੇਡ ਪਾਉਣ ਨੂੰ ਵਧਿਆ ਹੋਇਆ। ਸਾਹਮਣੇ ਚਾਰ ਤਿਆਰ ਹੈ। ਇੱਕ ਕੰਨੀ ਕਹਿੰਦੇ ਛਿਛਰੇ ਵਾਲੀ ਹੈ ਕੁਲਜੀਤੇ ਦੇ ਚੇਲੇ ਨੇ ਮੱਲੀ ਹੋਈ ਹੈ।
ਸੁੱਕਾ ਸਾਹਿਬ
ਇੱਕ ਕੰਨੀ ਤੇ ਕੌਣ ਹੈ? ਇਹ ਕਹਿੰਦੇ ਜਗਣਾ ਲੱਧੂ ਪਿੰਡ ਦਾ, ਇਹ ਬਲਕਾਰੇ ਬਣਦਾ ਚੰਡਿਆ ਹੋਇਆ ਚੇਲਾ ਬਾਲਕਾ ਲੁੱਟੂ ਮੇਲਾ ਦਾ ਗੱਗੋ ਬੂਹੇ ਪਿੰਡ ਵਾਲਾ। ਉਹ ਗੱਭਰੂ ਦਾ ਭੱਜ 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 ਬੱਲਿਆ ਭੱਜ ਬੱਲਿਆ ਭੱਜ।
ਤੇ ਇੱਕ ਹਜ਼ਾਰ ਰੁਪਇਆ ਬਲਰਾਜ ਸਿੱਧੂ ਕੈਨੇਡਾ ਤੇ ਰਾਜ ਕਰਨ ਸਿੱਧੂ ਯੂਕੇ ਤੇ ਗੁਰਲਾਲ ਸਾਡਾ ਸਿੱਧੂ, ਇਹਨਾਂ ਵੱਲੋਂ ਇੱਕ ਹਜ਼ਾਰ ਰੁਪਏ ਦੀ ਭੇਜਾ ਰੇਟ ਦਾ ਵੀ ਆ ਰਿਹਾ ਨੌਜਵਾਨਾਂ ਦਾ। ਚਾਰ ਜਾਫੀਆਂ ਦਾ ਉੱਪਰ ਗਿਆਰਾਂ ਸੌ ਰੁਪਏ ਦੀ ਹੋ ਗਈ ਮੇਰੇ ਵੀਰੋ, ਗਿਆਰਾਂ ਸੌ ਰੁਪਏ ਦੀ ਵੱਡੀ ਰੇਡ। ਵੀਰ ਕਾਲਾ ਸਾਡਾ ਭਰਾ, ਰਿਸ਼ਪਾਲ ਸਾਡਾ ਭਰਾ, ਬਿੱਲਾ ਪਟਵਾਰੀ ਤੇ ਆਪ ਭੇਜੇ ਦੀ ਰੇੜਾ ਮੇਰੇ ਵੀਰੋ ਗਿਆਰਾਂ ਸੌ ਦੀ, ਇਹ ਗਿਆਰਾਂ ਸੌ ਦੀ, ਇਹ ਗਿਆਰਾਂ ਸੌ ਦੀ। ਉਹ ਪੰਜ ਪੰਜ ਸੌ ਦੇ ਦੋ ਤੇ ਇੱਕ ਸੌ ਵਾਲਾ, ਇੱਕ ਸੌ ਵਾਲਾ ਤੇ ਇੱਧਰ ਬੁੱਲਿਆ ਵਾਲਾ ਪਰ ਭੇਜਾ ਗਿਆ ਕਿ ਤਾੜੀ ਲਾ ਦਿਓ, ਇਹ ਆ ਭੇਜਾ, ਤਾੜੀ ਲਾ ਦਿਓ।
ਆਓ ਪੁਆਇੰਟ ਕਹਿੰਦੇ ਕਿਹੜੀ ਟੀਮ ਮੈਚ ਜਿੱਤ ਗਈ ਹੈ? ਜਿਹੜਾ ਪੁਆਇੰਟਾਂ ਦਾ ਲੇਖਾ ਜੋਖਾ ਹੈ, ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ ਦੇ ਪੁਆਇੰਟ ਆ ਜੀ ਸਾਢੇ ਬੱਤੀ ਤੇ ਸ਼ਹੀਦ ਭਾਈ ਲਖਮੀਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੇ ਪੁਆਇੰਟ ਆ ਚਾਲੀ। ਇੱਕ ਪੁਆਇੰਟ ਹੋਲਡ ਹੈ, ਉਹਦਾ ਲੇਖਾ ਜੋਖਾ ਬਾਅਦ ਚ ਹੋਣਾ। ਇਹਦੇ ਵਿੱਚ ਸ਼ਹੀਦ ਭਾਈ ਲਖਮੀਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੀ ਟੀਮ ਜੇਤੂ ਰਹੀ ਹੈ। ਦਾਸ ਨਾਲ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਜੀ ਪਿੰਡ ਭੈਣੀ, ਕਬੱਡੀ ਪਲੇਅਰ ਕਾਲੇ ਭੈਣੀ ਦੇ ਪਿੰਡ ਪਹੁੰਚੇ ਆ। ਬਹੁਤ ਹੀ ਰੌਣਕਾਂ ਲੱਗੀਆਂ ਅੱਜ ਤੇ ਬਹੁਤ ਵਧੀਆ ਚੋਟੀ ਪਲੇਅਰ ਆਏ ਆ ਤੇ ਵਧੀਆ ਟੀਮ ਬਣੀਆਂ ਦੋਵੇਂ ਬੰਨੇ। ਇੱਕ ਪਾਸੇ ਸ਼ਹੀਦ ਭਾਈ ਲਖਬੀਰ ਸਿੰਘ ਕਬੱਡੀ ਕਲੱਬ ਘਰਿਆਲਾ ਤੇ ਇੱਕ ਪਾਸੇ ਘੁਮਾਣ ਦੀ ਟੀਮ। ਬਹੁਤ ਵਧੀਆ ਚੋਟੀ ਦਾ ਮੈਚ ਆਇਆ ਤੇ ਪਲੇਅਰ ਵੀ ਬਹੁਤ ਵਧੀਆ ਪਹੁੰਚੇ ਆ ਤੇ ਮੈਚ ਬਹੁਤ ਵਧੀਆ ਆ ਤੇ ਚੋਟੀ ਪਲੇਅਰ।